ਇਹ ਵੀਰ ਜੀ 13 ਫਰਵਰੀ ਤੋਂ ਲੈ ਕੇ ਅੱਜ ਦਾ ਦਿਨ, ਅੱਜ ਮੈਂ ਤਾਜ਼ਾ ਮਾਹੌਲ ਵਿਖਾਉਣ ਸਾਂ ਖਨੌਰੀ ਬਾਰਡਰ ਦਾ। ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ, ਸੂਬਾ ਪ੍ਰਧਾਨ ਇੰਦਰਜੀਤ ਸਿੰਘ ਕੋਟ ਬੁੱਢੇ ਦੀ ਅਗਵਾਈ ਦੇ ਹੇਠ ਇੱਥੇ ਰੈਣ ਬਸੇਰੇ ਬਣੇ ਸੀ। ਕੋਈ ਸਾਡੀ ਜਿਹੜੀ ਰੈਣ ਬਸੇਰੇ ਦੀ ਹਾਲਤ ਖਸਤਾ ਹੋ ਚੁੱਕੀ, ਕਿਉਂਕਿ ਸਮਾਂ ਸਾਨੂੰ ਬਹੁਤ ਹੋ ਗਿਆ ਸੀ। ਇਸ ਕਰਕੇ ਹੁਣ ਅਸੀਂ ਜਿਹੜੀ ਤਰਪਾਲਾਂ ਪਾ ਕੇ ਪੱਕੇ ਤੌਰ ਤੇ ਮੋਰਚੇ ਗੱਡੇ ਗਏ, ਕਿਉਂਕਿ ਜਿਹੜਾ ਇਹ ਸੰਘਰਸ਼ ਜਿੰਨਾ ਚਿਰ ਵੀ ਚੱਲੂਗਾ, ਇਹ ਸੰਘਰਸ਼ ਜਿਹੜੀ ਕਿਸਾਨ ਸੰਘਰਸ਼ ਕਮੇਟੀ ਪੰਜਾਬ ਚਟਾਨ ਵਾਂਗ ਖੜ੍ਹੀ ਏ। ਸੂਬਾ ਪ੍ਰਧਾਨ ਸਰਦਾਰ ਇੰਦਰਜੀਤ ਸਿੰਘ ਕੋਟ ਬੁੱਢਾ ਸਾਡੇ ਛੇਆਂ ਜ਼ਿਲ੍ਹਿਆਂ ਦੇ ਵਿੱਚ ਮੀਟਿੰਗਾਂ ਕਰ ਕਰਕੇ ਤੇ ਇਹ ਮੋਰਚੇ ਨੂੰ ਮਜ਼ਬੂਤ ਕਰ ਰਿਹਾ। ਜਿਸ ਤਰ੍ਹਾਂ ਤਰਨਤਾਰਨ ਹੋਇਆ, ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਫਿਰੋਜ਼ਪੁਰ ਤੇ ਪਟਿਆਲਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਪ੍ਰਧਾਨ ਜੀ ਮੀਟਿੰਗਾਂ ਕਰ ਕਰਕੇ ਤੇ ਇਹ ਜਿਹੜੀ ਜਥੇਬੰਦੀ ਨੂੰ ਮਜ਼ਬੂਤ ਕਰ ਰਹੇ, ਕਿਉਂਕਿ ਸਾਨੂੰ 31 ਅਗਸਤ ਨੂੰ 200 ਦਿਨ ਹੋਣ ਵਾਲਾ ਹੈ, ਉਹਦੀ ਪਹੁੰਚ ਵਾਸਤੇ, ਕਿਉਂਕਿ ਖਨੌਰੀ ਬਾਰਡਰ ਦੇ ਵਿੱਚ ਸਾਰੇ ਜਾ ਕੇ ਪਹੁੰਚੋ। ਆਹ ਵੇਖੋ, ਜਿਹੜੇ ਕਿਸਾਨ ਏ ਆਪਣੀ ਰੈਣ ਬਸੇਰੇ ਬਣਾਇਆ ਏ ਛਾਂ ਦਾ ਲੈਣ ਵਾਸਤੇ, ਕਿਉਂਕਿ ਪੱਕਾ ਤੌਰ ਤੇ ਜਿਹੜਾ ਮਜ਼ਬੂਤ ਆਨੰਦ ਮਾਣਨ ਵਾਸਤੇ ਇਹ ਰੁੱਝੇ ਹੋਏ ਕਿਸਾਨ, ਇਹ ਤਲਵੰਡੀ ਬੁੱਧ ਸਿੰਘ ਤੋਂ ਜਿਹੜੇ ਕਿਸਾਨ ਐ ਇਸ ਟਾਈਮ ਰੁੱਝੇ ਹੋਏ ਕਿਸਾਨ, ਵੇਖੋ ਕਿਸ ਤਰ੍ਹਾਂ ਮੋਰਚਾ, ਵੇਖੋ ਇਹ ਵੀਰ ਜੋਨੀ ਸਾਹਿਬ, ਜੋਨੀ ਸਾਹਿਬ ਜੀ, ਤੁਸੀਂ ਥੱਲੇ ਰੈਣ ਬਸੇਰੇ ਵਾਸਤੇ ਤੁਹਾਡੇ ਬਹੁਤ ਵਧੀਆ। ਬਾਕੀ ਆਹ ਤੁਸੀਂ ਜਿਹੜੀ ਕੰਮ ਹੈ ਬਹੁਤ ਵਧੀਆ, ਕਿਉਂਕਿ ਜਿਹੜੀ ਇਹ ਆਪਾਂ ਜਦੋਂ ਇੱਥੇ ਬਹਿੰਦੇ, ਇੱਥੇ ਮੁਸ਼ਕਲ ਆਉਂਦੀ ਸੀ। ਤੇ ਇਹ ਹੈ ਸਾਡਾ ਨਿਸ਼ਾਨ ਸਿੰਘ, ਇਹ ਸਾਡਾ ਹੈਗਾ ਇਹ ਨਿੰਦਰ ਸਿੰਘ ਪ੍ਰਧਾਨ ਪਿੰਡ ਝੁੱਗੀਆਂ ਕਾਲੂ, ਨਿਸ਼ਾਨ ਸਿੰਘ ਤਲਵੰਡੀ ਬੁੱਧ ਸਿੰਘ, ਉਮਰਾਓ ਸਿੰਘ, ਉਮਰਾਓ ਸਿੰਘ ਜੀ ਕੈਸ਼ੀਅਰ ਪਿੰਡ ਝੁੱਗੀਆਂ ਕਾਲੂ ਤੋਂ। ਤੇ ਹੁਣ ਅਸੀਂ ਤੁਹਾਨੂੰ ਲੈ ਚੱਲਦੇ ਆਂ ਤਲਵੰਡੀ ਬੁੱਧ ਸਿੰਘ ਦਾ ਪ੍ਰਧਾਨ ਕੁਲਵੰਤ ਸਿੰਘ ਇਕਾਈ ਪ੍ਰਧਾਨ, ਅਸੀਂ ਥੋੜ੍ਹੀ ਜਿਹੀ ਉਹਨਾਂ ਨਾਲ ਗੱਲਬਾਤ ਵੀ ਕਰਨੀ ਚਾਹੁੰਦੇ ਹਾਂ। ਹਾਂਜੀ ਪ੍ਰਧਾਨ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ।
ਇਹ ਜੀ ਸਿਆਣੇ ਆਂਹਦੇ ਆ ਵੀ ਜਿੱਥੇ ਰਹਿਣਾ ਵਾ ਉੱਥੇ ਸਫਾਈ ਰੱਖਣੀ ਜ਼ਰੂਰੀ ਆ।
ਹਾਂਜੀ, ਹਾਂਜੀ, ਝਾੜੂ ਮਾਰ ਕੇ ਸਫਾਈ ਰੱਖੋ।
ਅੱਜ ਮੇਰੇ ਵੀਰ ਅੱਗੇ ਅਸੀਂ ਸਾਨੂੰ 2-3 ਦਿਨ ਤੰਬੂ 'ਚ ਲੰਘ ਗਏ ਆ। ਹਾਂਜੀ। ਸਾਡੇ ਤੰਬੂ ਬਣਾਉਣਾ ਜ਼ਰੂਰੀ ਸੀ ਪਹਿਲਾਂ।
ਹਾਂਜੀ, ਹਾਂਜੀ।
ਕਿਉਂਕਿ ਮੀਂਹ ਆਇਆ ਤੇ ਇਹ ਫਿਰ ਰਾਤ ਬਹਿ ਕੇ ਗੁਜ਼ਾਰੀ ਚ ਆਉਂਦਾ।
ਹਾਂਜੀ, ਹਾਂਜੀ, ਹਾਂਜੀ।
ਹੁਣ ਉਹ ਸਾਡਾ ਤੰਬੂ ਤਿਆਰ ਹੋ ਗਿਆ ਵਾ।
ਹਾਂਜੀ।
ਹੁਣ ਅਸੀਂ ਅੱਜ ਇਹਨਾਂ ਵੀਰਾਂ ਨੇ ਸੋਚਿਆ ਵੀ ਇੱਥੇ ਰਹਿਣ ਵਾਸਤੇ ਆਪਾਂ ਜਿਹੜਾ ਨਾ ਸਾਡਾ ਘਾਹ ਘੂਹ ਸਾਈਡ ਕਰ ਦਈਏ।
ਹਾਂ, ਹਾਂ, ਸਫਾਈ। ਹਾਂਜੀ, ਹਾਂਜੀ।
ਹਾਂਜੀ।
ਹਾਂਜੀ। ਤੇ ਇਹਨਾਂ ਵੀਰਾਂ ਦਾ ਇਹੋ, ਕਿਉਂਕਿ ਰੈਣ ਬਸੇਰਾ ਜਿਹੜਾ ਸਫਾਈ ਹੋਵੇ, ਸਫਾਈ ਜ਼ਰੂਰੀ ਚਾਹੀਦੀ ਹੈ। ਸਭ ਤੋਂ ਪਹਿਲਾਂ ਸਫਾਈ ਚਾਹੀਦੀ ਹੈ, ਸਫਾਈ ਦੇ ਨਾਲ ਆਪਾਂ ਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।